ਸਭ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਇੱਕ ਇੱਕੀ ਤਰੀਕ ਨੂੰ ਇੱਕ ਨਾਮਧਾਰੀ ਕਰਿਆਨਾ ਸਟੋਰ ਤੇ ਮਾਲ ਜਿਹੜੀ ਅ, ਮਾਲ ਏਰੀਆ ਵਿੱਚ ਪੈਂਦੀ ਹੈ ਥਾਣਾ ਕੰਬੋਹ, ਉੱਥੇ ਇੱਕ ਦੁਕਾਨਦਾਰ ਦੇ ਗੋਲੀ ਚਲਾ ਕੇ ਗਏ ਸੀਗੇ ਦੋ ਵਿਅਕਤੀ ਨਾਮਾਲੂਮ, ਤੇ ਉਹ ਬੰਦੇ ਦੀ ਪੱਟ ਤੇ ਗੋਲੀ ਵੱਜੀ ਸੀਗੀ and he is currently stabilized ਤੇ ਉਹ ਆਪਣਾ ਇਲਾਜ ਕਰਾ ਰਹੇ ਨੇ। ਉਹ ਅ, ਬੜੀ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੇ ਡੀਐਸਪੀ ਸਰਦਾਰ ਲਖਵਿੰਦਰ ਜੀ ਤੇ ਐਸਐਚਓ ਕੰਬੋਹ ਅ, ਸ਼੍ਰੀ ਹਰਪਾਲ ਜੀ, ਇਹਨਾਂ ਦੀ ਟੀਮ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀ ਡੀ ਸਾਹਿਬ ਨੇ, ਸ਼੍ਰੀ ਹਰਿੰਦਰ ਜੀ ਨੇ, ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਅਰਸ਼ਦੀਪ ਸਿੰਘ ਅਤੇ ਮਾਨਸ ਪੱਡਾ। ਇਹ ਦੋਨੇ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਜਦੋਂ ਗ੍ਰਿਫਤਾਰੀ ਤੋਂ ਬਾਅਦ ਅ, ਇਹਨਾਂ ਦੇ ਜਿਹੜਾ ਪਿਸਟਲ ਰਿਕਵਰ ਕਰਨ ਜਾ ਰਹੇ ਸੀਗੇ, ਜਿਹੜਾ ਤੀਹ ਬੋਰ ਦਾ ਪਿਸਟਲ ਇਹਨਾਂ ਨੇ ਉਹਦੇ 'ਚ ਯੂਜ਼ ਕੀਤਾ ਸੀਗਾ, ਅਰਸ਼ਦੀਪ ਨੇ ਅ, ਪੁਲਿਸ ਤੇ ਫਾਇਰ ਕੀਤੇ ਤੇ ਉਹਦੇ 'ਚ ਅ, ਪੁਲਿਸ ਨੇ ਉਹਨੂੰ ਅ, ਰੋਕਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਦੇ ਅ, ਲੱਤ 'ਚ ਅ, ਗੋਲੀ ਲੱਗ ਗਈ ਹੈ, ਕਿਉਂਕਿ ਉਹ ਉਹ ਸਾਡੇ ਪੁਲਿਸ ਵਾਲਿਆਂ ਦੀ ਪੁਲਿਸ ਪਾਰਟੀ ਤੇ ਕਾਫੀ ਅ, ਸਿੱਧਾ ਵਾਰ ਕਰ ਰਿਹਾ ਸੀਗਾ। ਇਸੇ ਲੜੀ ਤਹਿਤ ਇੱਕ ਹੋਰ ਵੀ ਜਿਹੜਾ ਅ, ਅ, ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਵੱਖ-ਵੱਖ ਕੇਸਿਸ 'ਚ ਕੱਲ੍ਹ ਸੱਤ ਦੋਸ਼ੀ ਅਰੈਸਟ ਕਰਕੇ ਅਸੀਂ ਸਾਢੇ ਚਾਰ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਵਿੱਚ ਅ, ਥਾਣਾ ਘਰਿੰਡਾ 'ਚ ਤਿੰਨ ਵਿਅਕਤੀ, ਹਰਪ੍ਰੀਤ ਏਲੀਅਸ ਹਨੀ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਤੇ ਦੋ ਇੱਥੇ ਦੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ, ਇਹ ਮੋਦਾ ਪਿੰਡ ਹੈਗਾ ਆਪਣਾ, ਮੋਦੇ ਪਿੰਡ ਘਰਿੰਡੇ ਥਾਣੇ ਵਿੱਚ ਪੈਂਦਾ ਹੈ। ਇੱਥੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ, ਇਹਨਾਂ ਕੋਲੋਂ ਤਿੰਨ ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ। ਤਾਂ ਸਾਡੀ ਟੀਮ ਨੇ ਬੜੀ ਹੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਫਤੀਸ਼ ਕਰਦਿਆਂ ਇਹਨਾਂ ਦੀ ਬੈਕਵਰਡ ਲਿੰਕੇਜਸ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮਗਲਰ ਹੈ, ਜਿਹੜਾ ਕਿ ਪਿਟ ਐਨਡੀਪੀਐਸ ਦੇ ਤਹਿਤ ਅ, ਹਜੇ ਅਸੀਂ ਡਿਟੇਨ ਕੀਤਾ ਹੋਇਆ ਜੇਲ੍ਹ 'ਚ। ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਏਲੀਆਸ ਸੈਂਟੀ, ਇਹ ਡੇਹਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ। ਇਹ ਇਹਦਾ ਕੇਸਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ। ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ। ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਅ, ਜਿਹੜੇ ਨਾਲ ਦੇ ਸਾਥੀ ਨੇ, ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਬਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ। ਇੱਕ ਹੋਰ ਤੁਹਾਡੇ ਅ, ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲਿਆਉਣਾ ਚਾਹੁੰਦਾ। ਇੱਕ ਹੈਪੀ ਪਸ਼ੀਆ ਨਾਂ ਦਾ ਇੱਕ ਅ, ਅੱਤਵਾਦੀ ਹੈਗਾ ਜਿਹੜਾ ਫੋਰਨ ਬੇਸਡ, ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ੍ਹ ਡੇਢ ਕਿਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ, ਡੀਐਸਪੀ ਸਾਹਿਬ ਅ, ਗੁਰਵਿੰਦਰ ਜੀ ਨੇ, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਇੱਕ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਅ, ਹੈਰੋਇਨ ਨਾਲ ਅ, ਇਹਨਾਂ ਨੂੰ ਅਰੈਸਟ ਕੀਤਾ। ਇਹ ਚਾਰ ਨੇ ਸਾਡੇ ਜੀ, ਗੁਰਪ੍ਰੀਤ ਏਲੀਅਸ ਗੋਪੀ, ਅ, ਇੱਕ ਹੈਗਾ ਜੀ ਭਗਵਾਨ, ਇੱਕ ਹੈਗਾ ਜੀ ਰਾਜਨ ਮਸੀਹ, ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ। ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ, ਇਹ ਵੀ ਪਿੰਡ ਸੁਧਾਰ ਦਾ, ਇਹ ਚਾਰੋਂ ਥਾਣਾ ਰਮਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਬਾਕੀ ਵੀ ਸਾਡੀਆਂ ਟੀਮਸ ਨੇ ਲੱਗੀਆਂ ਹੋਈਆਂ ਨੇ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਯੋਗ ਸੀ ਐਮ ਸਾਹਿਬ, ਮਾਣਯੋਗ ਡੀ ਜੀ ਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦਿਹਾਤੀ ਪੁਲਿਸ ਉਹ ਯੁੱਧ ਨਸ਼ਿਆਂ ਵਿਰੁੱਧ 'ਚ ਕਾਮਯਾਬ ਹੋਵੇਗੀ।
ਸਰ ਸਰ
ਧੰਨਵਾਦ।
ਸਰ, ਜਿਹੜਾ ਰਾਣੋ ਇੱਕ ਇੱਕ ਜਿਹੜਾ ਰਾਣੋ ਹੈ, ਇਹ ਪਹਿਲੇ ਵੀ ਫੜਿਆ ਗਿਆ ਸੀ।
ਜਿਹੜਾ
ਕਾਫੀ ਆਲੀਸ਼ਾਨ ਗੱਡੀਆਂ ਨੇ, ਪ੍ਰਾਪਰਟੀ ਬਹੁਤ ਵੱਡੀ ਬਣਾਈ ਸੀ, ਜਿਹੜਾ ਜੇਲ੍ਹ 'ਚ ਹੈ, ਕਿਉਂਕਿ ਲੁਧਿਆਣੇ ਕਾਫੀ ਚਰਚਾ 'ਚ ਆਇਆ ਸੀ।
ਬਿਲਕੁਲ ਜੀ, ਅਸੀਂ ਜਿਵੇਂ ਦੱਸਿਆ ਤੁਹਾਨੂੰ, ਪਿਟ ਐਨ ਡੀ ਪੀ ਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ N D P S act ਦੇ ਤਹਿਤ, ਉਹਦੇ ਤਹਿਤ ਅਸੀਂ ਇਹਨੂੰ ਡਿਟੇਨ ਕਰਕੇ ਰੱਖਿਆ ਹੋਇਆ, ਇਹ ਜੇਲ੍ਹ 'ਚ ਬੰਦ ਹੈ।
ਸਰ ਜਿਹੜਾ ਇੱਥੇ ਐਨਕਾਊਂਟਰ ਜਿਹੜਾ ਹੋਇਆ ਹੈ, ਇਹ ਕਿੱਥੇ ਕਿਸ ਏਰੀਏ ਦੇ ਵਿੱਚ ਉਹ ਜਿਹੜਾ ਅਰਸ਼ਦੀਪ ਸੀ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਰਿਕਵਰ ਕਰਾਉਣ ਗਏ ਸੀਗੇ ਜਾਂ?
ਇਹ ਮਾਲ ਏਰੀਆ 'ਚ ਹੀ ਸੀਗਾ ਜੀ, ਥਾਣਾ ਕੰਬੋਹ ਦੇ ਏਰੀਆ 'ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਗਏ ਸੀ ਤੇ ਨਾਲ ਹੀ ਇਹਦੇ ਜਿਹੜੇ ਇਹਨੇ ਐਕਟਿਵਾ ਯੂਜ਼ ਕੀਤਾ ਸੀਗਾ, ਗ੍ਰੇ ਕਲਰ ਦਾ ਐਕਟਿਵਾ ਸੀਗਾ, ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ, ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ, ਇਹਦੇ ਇੰਕਸ਼ਾਫ 'ਤੇ।
ਜੀ। ਪੁਲਿਸ ਵਾਲੇ ਦੇ ਤਾਂ ਨਹੀਂ ਕਿ ਪੁਲਿਸ ਵਾਲੇ ਤੇ ਕਿਸੇ ਤੇ ਗੋਲੀ ਤਾਂ ਨਹੀਂ ਲੱਗੀ ਜੀ?
ਨਹੀਂ, ਪੁਲਿਸ ਤੇ ਬਚਾਅ ਹੈ।
ਬਚਾ ਰਹੇ?
ਜਿਹੜਾ ਸਰ ਜਸ਼ਨਦੀਪ ਸਿੰਘ ਆ ਅ, ਪਿੰਡ ਮੋਦੇ ਦਾ, ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ? ਇਹਦੇ ਪਰਿਵਾਰ ਤੇ ਵੀ ਕਿਸੇ ਤੇ ਕੋਈ ਅ, ਮਾਮਲਾ ਦਰਜ ਹੈ ਜੀ ਪਹਿਲਾਂ?
ਦੇਖੋ ਜੀ, ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ। ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ, ਉਹਨਾਂ 'ਤੇ ਵੀ ਕਿਸੇ 'ਤੇ ਪਰਚਾ ਹੈਗਾ ਦਰਜ, ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇਜਿਸ ਹੈ ਉਹਨਾਂ 'ਤੇ ਕਿੰਨੇ ਕੇਸ ਦਰਜ ਨੇ, ਅਸੀਂ ਡੂੰਘਾਈ ਨਾਲ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜਿਸ 'ਚ ਜਾਵਾਂਗੇ।
ਆਕਾਸ਼ਦੀਪ ਤੇ ਜਸ਼ਨਦੀਪ ਇਕੱਠਾ ਕੰਮ ਕਰਦੇ ਸੀ ਜੀ ਇਹ?
ਬਿਲਕੁਲ ਜੀ, ਇਹ ਇਕੱਠੇ ਕੰਮ ਕਰਦੇ ਸੀਗੇ ਜੀ।
ਕਿਦੋਂ ਦੇ ਕਰਨ ਲੱਗੇ, ਹੁਣ ਦੇ ਕੀ ਪੁਰਾਣੇ ਸੀਗੇ?
ਇਹਨਾਂ ਨੂੰ ਜੀ ਹੋ ਗਿਆ ਲਗਭਗ ਇੱਕ ਸਾਲ ਹੋ ਗਿਆ।
ਡੇਢ ਡੇਢ ਕਿਲੋ ਸਰ ਜਿਹੜੀ ਹੈਰੋਇਨ ਹੈ, ਇਹ ਇਹਨਾਂ ਨੇ ਆਪ ਦੱਸਿਆ ਵੀ ਬਸ਼ੀ ਦਾ ਜਾਂ ਉਹਦਾ ਕਾਰੋਬਾਰ ਚਲਾਉਂਦੇ ਪਏ ਸੀਗੇ?
ਤੇ ਨਹੀਂ ਜੀ, ਇਹ ਉਹਦਾ ਕਾਰੋਬਾਰ ਚਲਾ ਰਹੇ ਸੀਗੇ ਜੀ। ਇਹ ਹੈਪੀ ਪਸ਼ੀਏ ਦੇ ਬੜੇ ਹੀ ਕਲੋਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ। ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਜਿਹੜਾ ਸਾਡੀ ਗ੍ਰਿਫਤ ਤੋਂ ਹਜੇ ਬਾਹਰ ਹੈ, ਅਸੀਂ ਆਇਡੈਂਟੀਫਾਈ ਕੀਤਾ ਹੋਇਆ। ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ।
ਬਾਰਡਰ ਏਰੀਆ ਦਾ ਸਰ ਰਿਸਪੌਂਸ ਕਿੱਦਾਂ ਦਾ ਲੱਗ ਰਿਹਾ, ਜਿਹੜਾ ਤੁਸੀਂ ਹੁਣ ਇੱਥੇ ਸਾਰਾ ਆਪਰੇਸ਼ਨ ਯੁੱਧ ਨਸ਼ਿਆਂ ਦਾ ਸਾਰਾ ਜਿੰਨੀ ਰਿਕਵਰੀ ਵੇਖ ਰਹੇ, ਘਰਿੰਡਾ, ਰਮਦਾਸ, ਕੰਬੋਜ, ਜਿੰਨੀ ਇਹਨਾਂ ਏਰੀਆ ਦੇ ਵਿੱਚ ਹੀ ਹੋ ਰਹੀ ਆ, ਮਤਲਬ ਲੱਗਦਾ ਕਿ ਫਿਰ ਐਸਟੈਬਲਿਸ਼ ਕਰ ਪਾ ਕਿ ਸਾਰਾ ਇੱਧਰੋਂ ਹੀ ਹੋ ਰਿਹਾ ਕਾਰੋਬਾਰ ਜਾਂ ਇਸ ਦੇ ਪਾਸੋਂ ਵੀ ਆ ਰਹੀ ਹੈ ਜੀ?
ਦੇਖੋ ਜੀ, ਜਿਹੜੇ ਮਾੜੇ ਐਲੀਮੈਂਟਸ ਕ੍ਰੋਸ ਦਾ ਬਾਰਡਰ ਬੈਠੇ ਨੇ, ਉਹਨਾਂ ਦੀ ਇਹ ਸਾਜ਼ਿਸ਼ ਹੈ ਕਿ ਜਿਹੜਾ ਪੰਜਾਬ ਦਾ ਯੂਥ ਹੈ ਇਹਨੂੰ ਨਸ਼ਿਆਂ ਦੇ ਵਿੱਚ ਲਾ ਕੇ ਸਾਡਾ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਉਹਦੀ ਕੋਸ਼ਿਸ਼ ਚੱਲ ਰਹੀ ਹੈ। ਬਟ ਅਸੀਂ ਜਿਹੜੇ ਉਹਨਾਂ ਦੇ ਨਾਪਾਕ ਇਰਾਦੇ ਨੇ ਉਹਨਾਂ ਨੂੰ ਬਿਲਕੁਲ ਵਧੀਆ ਤਰੀਕੇ ਨਾਲ, ਢੰਗ ਨਾਲ ਜਵਾਬ ਦੇ ਕੇ ਅਸੀਂ ਆਪਣੀ ਪੰਜਾਬ ਦੇ ਯੂਥ ਨੂੰ ਬਚਾਵਾਂਗੇ ਤੇ ਉਹਦੇ ਲਈ ਹਰ ਤਹਿਤ ਜਿਹੜੀ ਹਰ ਤਰੀਕੇ ਦੀ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਮਿਹਨਤ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਕਰਾਂਗੇ।
ਅੱਛਾ ਸਰ, ਜਿਹੜਾ ਮਾਲ ਪਿੰਡ ਦੇ ਵਿੱਚ ਜਿਹੜੀ ਗੋਲੀ ਚੱਲੀ ਸੀ, ਉਹ 'ਚ ਇਹ ਗੱਲ ਸਾਹਮਣੇ ਆਈ ਸੀ ਕਿ ਫਿਰੌਤੀ ਪੰਜਾਹ ਲੱਖ ਦੀ ਮੰਗੀ ਗਈ ਹੈ।
ਇਹਨਾਂ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਗਈ ਹੈ ਜੀ?
ਕਿਆ ਵਾਕਈ ਫਿਰੌਤੀ ਮੰਗੀ ਗਈ ਸੀ ਇਹਨਾਂ
ਬਿਲਕੁਲ ਜੀ, ਇੱਕ ਜੀਵਨ ਫੌਜੀ ਨਾਂ ਦਾ ਵਿਦੇਸ਼ 'ਚ ਬੈਠਾ ਹੈ ਜੀ, ਉਹ ਵੀ ਅੱਤਵਾਦੀ ਬੈਠਾ ਹੈ। ਉਹਨੇ ਹੀ ਇਹਦੇ ਗੁਰਗੇ ਸੀਗੇ ਜਿਹੜੇ ਇਹਨਾਂ ਨੇ ਭੇਜੇ ਸੀਗੇ ਤੇ ਉਹਨਾਂ ਨੂੰ ਸਾਡੀ ਟੀਮ ਨੇ ਬੜੀ ਮੁਸ਼ਤੈਦੀ ਨਾਲ, ਬੜੀ ਹੀ ਸਾਇੰਟੀਫਿਕਲੀ ਪ੍ਰੋਪਰ ਤਰੀਕੇ ਨਾਲ ਜਾਂਚ ਕਰਦੇ ਹੋਏ ਉਹਨਾਂ ਨੂੰ ਕਾਫੀ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹਨਾਂ ਦੀ ਅਰੈਸਟ ਪਾਈ ਹੈ, ਤਾਂ ਉਹ ਉਹ ਦਿਖਾਉਂਦਾ ਹੈ ਕਿ ਸਾਡੀ ਜਿਹੜੀ ਪੁਲਿਸ ਹੈ ਉਹ ਹਰ ਤਰੀਕੇ ਦੇ ਨਾਲ ਸਕਸ਼ਮ ਹੈ ਤੇ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਚੱਕਣ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਗੁਰਦੀਪ
ਸਰ, ਉਹਨੇ ਪੈਸੇ
ਜਿਨ੍ਹਾਂ
ਰਾਣ, ਇੱਕ ਮਿੰਟ,
ਮੰਗੇ ਸੀ
ਜਿਨ੍ਹਾਂ ਦੇ ਕੋਲ ਸਾਢੇ
ਗੁਰਦੀਪ
ਪੰਜਾਹ ਲੱਖ? ਇੱਕ ਮਿੰਟ ਯਾਰ।
ਚਾਰ ਕਿਲੋ ਫੜੀ ਹੈ, ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਹੋਈ ਹੈ ਜੀ ਨਾਲ ਇਹਨਾਂ ਨੇ ਕੀ ਕੀ ਪ੍ਰਾਪਰਟੀ ਬਣਾਇਆ ਹੋਇਆ ਜੀ?
ਜਿਹੜੇ ਜੀ ਤਿੰਨ ਕਿਲੋ ਵਾਲੇ ਵੱਖਰੇ ਨੇ, ਡੇਢ ਕਿਲੋ ਵਾਲੇ ਵੱਖਰੇ ਨੇ, ਇਹਨਾਂ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਸਾਰੇ ਰਿਕਾਰਡ, ਇਹਨਾਂ ਦੇ ਪਰਿਵਾਰਾਂ ਦੇ record, bank records, land records, even for that matter ਇਹਨਾਂ ਦੀਆਂ ਜਿਹੜੀਆਂ ਬੈਂਕ ਦੀਆਂ ਟ੍ਰਾਂਜੈਕਸ਼ਨਸ ਜਿਹੜੀਆਂ ਇਹਨਾਂ ਨੇ ਔਨਲਾਈਨ ਕੀਤੀਆਂ, ਸਾਰੀਆਂ ਖੰਗਾਲੀਆਂ ਜਾ ਰਹੀਆਂ ਨੇ ਤੇ ਜਿੱਥੋਂ ਜਿੱਥੋਂ ਵੀ ਇਹਨਾਂ ਨੂੰ ਫਾਈਨੈਂਸ਼ੀਅਲੀ ਸੱਟ ਵੱਜੇਗੀ, ਅਸੀਂ ਜਿਹੜੇ ਕਾਨੂੰਨ ਦੇ ਮੁਤਾਬਿਕ ਅਸੀਂ ਪੂਰੀ ਸੱਟ ਮਾਰਾਂਗੇ ਜੀ।
ਸਰ, ਜਿਹੜਾ ਅ, ਮਾਲ ਵਾਲਾ ਸੀ, ਪੰਜਾਹ ਲੱਖ ਮੰਗੀ ਸੀ ਫਿਰੌਤੀ ਉਹਨਾਂ ਨੇ ਕਿ ਨਹੀਂ?
ਜੀ, ਇਹਨਾਂ ਸਾਡੇ ਕੋਲ ਕੇਸ ਸਾਹਮਣੇ ਆਇਆ ਸੀਗਾ, ਉਹਨਾਂ ਨੇ ਦੱਸਿਆ ਸੀਗਾ ਸਾਨੂੰ ਕਿ ਉਹਨਾਂ ਨੇ ਫਿਰੌਤੀ ਮੰਗੀ ਸੀਗੀ ਤੇ ਉਹਦੇ ਤਹਿਤ ਹੀ ਇਹਨਾਂ ਨੇ ਜਿਹੜੇ ਦੋ ਜੀਵਨ ਫੌਜੀ ਨੇ ਬੰਦੇ ਭੇਜੇ ਸੀਗੇ ਤੇ ਉਹਨਾਂ ਨੂੰ ਅਸੀਂ ਕਾਫੀ ਜਲਦੀ ਰਾਊਂਡ ਅਪ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ, ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਰਹੋ ਤੇ ਜਿਹੜੇ ਵੀ ਇੱਦਾਂ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਹਿਰਾਸਤ 'ਚ ਕੀਤਾ ਜਾਏਗਾ।
ਗੁਰਦੀਪ
ਜੀਵਨ ਫੌਜੀ ਨੇ ਇਹਨਾਂ ਨੂੰ ਕਿੰਨੇ ਪੈਸੇ ਦੇਣੇ ਸੀ? ਕੋਈ ਕੋਈ ਗੱਲਬਾਤ ਹੋਈ ਸੀ ਇਹਨਾਂ ਦੀ?
ਦੇਖੋ ਜੀ, ਇਹ ਤਫਤੀਸ਼ ਦਾ ਮਾਮਲਾ ਹੈ। ਅਸੀਂ ਉਹਨਾਂ ਤੋਂ ਹੋਰ ਡੂੰਘਾਈ ਨਾਲ ਤਫਤੀਸ਼ ਕਰਕੇ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਉਹਨਾਂ ਨੂੰ ਵੀ ਕਾਬੂ ਕਰਾਂਗੇ ਤੇ ਇਹ ਵੀ ਪੁੱਛਾਂਗੇ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਨੇ ਜਾਂ ਹੋਣੀਆਂ ਸੀਗੀਆਂ, ਉਹ ਕਿਸ ਤਰੀਕੇ ਨਾਲ ਹੋਣੀਆਂ ਸੀਗੀਆਂ, ਤਾਂ ਕਿ ਜਿਹੜੇ ਉਹ ਫਾਈਨੈਂਸ਼ੀਅਲ ਇੰਟਰਮੀਡੀਅਰੀਜ਼ ਵੀ ਜਿਹੜੇ ਨੇ ਉਹਨਾਂ ਨੂੰ ਵੀ ਅਸੀਂ ਪ੍ਰੋਪਰਲੀ ਕਾਨੂੰਨ ਦੇ ਮੁਤਾਬਕ ਅਰੈਸਟ ਕਰ
ਇੱਕ ਮਿੰਟ,
ਹੋਰ ਕਿੰਨਿਆਂ ਕੋ ਫਿਰੌਤੀ ਮੰਗ ਚੁੱਕੇ ਸਰ ਅਜੇ ਤੱਕ?
ਸਕੀਏ।
ਕਿਉਂਕਿ ਕਾਫੀ ਮੰਗ।
ਇਹ ਸਾਰਾ ਜੀ ਅਸੀਂ ਤਫਤੀਸ਼ ਦੇ ਦੌਰਾਨ ਸਾਰਾ ਕੁਝ ਤੱਥ ਵਾਚ ਕੇ ਤੁਹਾਨੂੰ ਬਾਅਦ 'ਚ ਦੱਸਾਂਗੇ।
ਗੁਰਦੀਪ ਰਾਣੂ ਵਾਲਾ ਕੇਸ ਸਰ ਵਾਈਂਡ ਅਪ ਕੀਤਾ ਕਿ ਅਜੇ ਹੋਰ ਤੁਸੀਂ ਰੇਡ ਤੇ ਹੋਰ ਕਰ ਰਹੇ ਹੋ ਅਜੇ?
ਨਹੀਂ, ਬਿਲਕੁਲ ਚੱਲ ਰਿਹਾ ਜੀ। ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈ ਜਿਹੜੇ ਇਹਨਾਂ ਦੇ ਲੁਧਿਆਣੇ ਦੇ ਸਾਥੀ ਸੀਗੇ, ਜਿਹੜਾ ਪ੍ਰੋਪਰ ਇਹਨਾਂ ਦੇ ਗੈਂਗ ਜਿਹੜਾ ਬਣਿਆ ਹੋਇਆ, ਕਾਰਟਲ ਬਣਿਆ ਹੋਇਆ ਇਹਨਾਂ ਨੇ ਬਣਾ ਰੱਖਿਆ, ਉਹ ਸਾਰੇ ਨੂੰ ਅਸੀਂ ਪਰਦਾਫਾਸ਼ ਕਰਕੇ ਇਹਦੇ ਸਾਰੇ ਬੈਕਵਰਡ ਫਾਰਵਰਡ ਲਿੰਕੇਜਸ ਕਰਾਂਗੇ
ਸਰ, ਇਹ ਕਿੱਥੇ ਲੁਧਿਆਣਾ ਹਨਾ, ਡੇਹਲੋਂ ਤੱਕ ਵੀ ਗਏ ਤੁਸੀਂ, ਸੰਗਰੂਰ ਤੇ ਅੰਮ੍ਰਿਤਸਰ ਦੇ ਵਿੱਚ ਆਪਰੇਟ ਕਰ ਰਹੇ ਸਰ, ਇਹ ਕੋਈ ਕਨੈਕਸ਼ਨ ਜੇ ਐਸਟੈਬਲਿਸ਼ ਕਰ
ਜੀ। ਜੀ ਬਿਲਕੁਲ, ਇੱਦਾਂ ਹੁੰਦਾ ਹੈ ਜੀ ਕਿ ਇਹ ਡਰੋਨ ਦੇ ਮਾਧਿਅਮ ਨਾਲ ਜਿਹੜੀ ਉੱਥੇ ਹੈਰੋਇਨ ਡਿੱਗਦੀ ਹੈ ਤਾਂ ਇੱਥੇ ਦੇ ਬੰਦੇ ਚੁੱਕ ਕੇ ਜਿਹੜੀ ਅੱਗੇ ਸਪਲਾਈ ਜਾਂਦੀ ਹੈ, ਅਤੇ ਇਹ ਪੂਰਾ ਉਸ ਲੜੀ ਤਹਿਤ ਇਹ ਤਿੰਨਾਂ ਬੰਦਿਆਂ ਨੂੰ ਅਸੀਂ ਕਾਬੂ ਕੀਤਾ। ਅਤੇ ਇੱਕ ਤਾਂ ਇੱਥੇ ਜਿਹੜਾ ਨਸ਼ਾ ਇੱਥੋਂ ਜਾਣਾ ਸੀਗਾ ਅੱਗੇ, ਉਹ ਵੀ ਅਸੀਂ ਬਚਾਇਆ, ਅਤੇ ਦੂਜਾ ਇਹਦੇ ਕਾਰਟਲ ਦਾ ਵੀ ਪੂਰਾ ਸਾਨੂੰ ਪਤਾ ਮਿਲ ਗਿਆ ਅਤੇ ਜਿਹਦੇ ਤਹਿਤ ਅਸੀਂ ਇਹਨਾਂ ਨੂੰ ਕਾਬੂ ਕਰਕੇ ਹੋਰ ਵੀ ਬਚਾਵਾਂਗੇ।
ਆਪਣੇ ਏਰੀਆ 'ਚ sir anti drone ਸਿਸਟਮ ਲਾਂਚ ਹੋਇਆ ਕਿ ਨਹੀਂ? ਅਜੇ ਨੌਸ਼ਹਿਰੇ ਕੀਤਾ ਸੀ, ਇੱਧਰ ਕਦੋਂ ਤੱਕ?
ਦੇਖੋ ਜੀ, ਇਹ ਸਾਇੰਟੀਫਿਕ ਚੀਜ਼ਾਂ ਨੇ ਅਤੇ ਇਹ ਬਹੁਤ ਹੀ ਜਿਹੜੀਆਂ ਕਲੋਜ਼ਲੀ ਗਾਰਡਡ ਸੀਕਰੇਟਸ ਹੁੰਦੀਆਂ ਨੇ, ਕਿਉਂਕਿ ਅਸੀਂ ਕਿਤੇ ਵੀ ਡਿਪਲੋਏ ਕਰ ਸਕਦੇ ਹਾਂ ਤਾਂ ਕਿ ਸਾਡੀ ਪੂਰੀ ਦੀ ਪੂਰੀ ਬਾਰਡਰ ਹੈ ਉਹ ਪੂਰੀ ਸਾਡੀ ਸੁਰੱਖਿਅਤ ਰਹਿ ਸਕੇ।
ਓਕੇ।
ਇਹ ਪੀ ਬੀ ਦਸ ਨੰਬਰ ਲੁਧਿਆਣਾ ਨੰਬਰ ਗੱਡੀ ਜਿਹੜੀ ਇਹਨਾਂ ਦੀ ਅੰਮ੍ਰਿਤਸਰ ਵਾਲਿਆਂ ਦੀ ਆਪਣੀ ਸੀ ਜਾਂ ਲੁਧਿਆਣੇ ਤੋਂ ਗੱਡੀ ਆਈ ਹੈ ਜੀ ਇਹ?
ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹ ਹਰਪ੍ਰੀਤ ਹਨੀ ਹੈ, ਇਹ ਲੁਧਿਆਣਾ ਸ਼ਿਮਲਾਪੁਰੀ ਦਾ ਰਹਿਣ ਵਾਲਾ, ਇਹਦੀ ਸ਼ਿਆਜ਼ ਗੱਡੀ ਇਹਦੀ ਸੀਗੀ।
ਸਰ, ਇਹ ਬੜੀ ਛੋਟੀ ਜਿਹੀ ਉਮਰ ਦੇ ਲੱਗ ਰਹੇ ਬੱਚੇ, ਇਹ ਹੁਣੇ ਜਿਹੜੇ ਆਏ ਸੀਗੇ, ਇਹ ਮਤਲਬ ਕੰਟੀਨਿਊਅਸਲੀ ਗੈਂਗ ਦਾ ਹਿੱਸਾ ਨਹੀਂ ਜਾਂ ਉਹਨੇ ਨਵੇਂ ਨਵੇਂ ਜਿਸ ਤਰ੍ਹਾਂ ਲਾਲਚ ਦੇ ਕੇ ਦਸ ਹਜ਼ਾਰ ਲੈ ਲਈ ਯਾਰ, ਤੂੰ ਵੀਹ ਹਜ਼ਾਰ ਲੈ ਲਈ, ਤੂੰ ਪੰਜਾਹ ਹਜ਼ਾਰ ਲੈ ਲਈ
ਆਪ ਵੀ ਐਡਿਕਟਡ ਨਾਲੇ ਜਿਹੜਾ ਅੱਜ ਕੱਲ੍ਹ ਟ੍ਰੈਂਡ।
ਦੇਖੋ ਜੀ, ਇਹੀ ਇਹੀ ਚੀਜ਼ ਨੂੰ ਅਸੀਂ ਇੱਕ ਮੈਸੇਜ ਤੁਹਾਡੇ ਰਾਹੀਂ ਦੇਣਾ ਚਾਹੁੰਦੇ ਹਾਂ ਯੂਥ ਨੂੰ ਕਿ ਜਿਹੜੇ ਵੱਡੇ ਸਮਗਲਰਸ ਨੇ, ਅਸੀਂ ਉਹਨਾਂ ਨੂੰ ਤਾਂ ਬੇਸ਼ੱਕ ਸੱਟ ਮਾਰ ਹੀ ਰਹੇ ਹਾਂ, ਬਟ ਜਿਹੜਾ ਸਾਡਾ ਯੂਥ ਹੈ, ਕੁਛ ਚੰਦ ਪੈਸਿਆਂ ਦੇ ਲਾਲਚ ਵਿੱਚ ਤੁਸੀਂ ਆਪਣੀ ਅਤੇ ਆਪਣੇ ਪਰਿਵਾਰ ਵਾਲਿਆਂ ਦੀ ਜਿਹੜੀ ਖੁਸ਼ੀ ਹੈ ਅਤੇ ਉਹਨਾਂ ਦਾ ਜਿਹੜਾ ਉਹ ਤੁਹਾਡੇ ਪ੍ਰਤੀ ਲਗਾਵ ਹੈ, ਸੁਸਾਇਟੀ ਦਾ ਜਿਹੜਾ ਤੁਹਾਡੇ ਪ੍ਰਤੀ ਜ਼ਿੰਮੇਵਾਰੀ ਹੈ,
ਕਹਿ ਕੇ ਇਦਾਂ?
ਇੱਕ ਮਿੰਟ
ਉਹਨੂੰ ਨਾ ਆਪਣਾ ਖਰਾਬ ਕਰਨ, ਆਪਣਾ ਮਾਹੌਲ ਨਾ ਖਰਾਬ ਕਰਨ ਪੰਜਾਬ ਦਾ, ਅਤੇ ਮਿਹਨਤ ਕਰਨ, ਰਿਹੈਬਿਲੀਟੇਟ ਹੋਣ ਜਿਹੜੇ ਆਪਣੇ ਨਸ਼ਿਆਂ 'ਚ ਵੜ ਚੁੱਕੇ ਨੇ। ਅਤੇ
ਪਿਸਟਲ ਸਰ, ਪਿਸਟਲ ਦਾ ਵੀ ਦੱਸ ਦਿਓ, ਇਹ ਕਿ- ਇਹ ਅਰਸ਼ ਉਹਨਾਂ ਕੋਈ ਹੋਇਆ ਰਿਕਵਰ ਅਰਸ਼?
ਜੀ, ਇਹ ਜਿਹੜਾ ਅਰਸ਼ਦੀਪ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹ ਐਫ ਆਈ ਆਰ ਨੰਬਰ ਇਕੱਤੀ ਵਿੱਚ ਅਸੀਂ ਅਰੈਸਟ ਕੀਤਾ ਸੀਗਾ, ਉਹਦੇ ਜਦੋਂ ਅਸੀਂ ਉਹਦੇ ਕੋਲੋਂ ਰਿਕਵਰੀ ਕਰਨ ਜਾ ਰਹੇ ਸੀਗੇ ਤੀਹ ਬੋਰ ਦਾ ਪਿਸਟਲ, ਅਤੇ ਉਹਦੇ ਕੋਲੋਂ ਹੀ ਇਹ ਫਿਰ ਪਿਸਟਲ ਰਿਕਵਰ ਕੀਤਾ ਜਦੋਂ ਉਹਨੇ ਸਾਡੇ ਪੁਲਿਸ ਮਾਮਲੇ ਦੇ ਕੋਲ।
ਜੀ। ਦੱਸਿਆ ਕਿ ਕਿ ਜੀਵਨ ਫੌਜੀ ਨੇ ਦਿੱਤਾ ਸੀ ਜਾਂ ਕਿੱਥੋਂ ਜਾਂ ਕ੍ਰਾਸ ਬਾਰਡਰ ਮੰਗਵਾਇਆ?
ਜੀ ਬਿਲਕੁਲ, ਜਦੋਂ ਇਹ ਤੋਂ ਪਹਿਲਾਂ ਅਸੀਂ ਪੁੱਛਗਿੱਛ ਚੱਲ ਰਹੀ ਸੀਗੀ, ਇਹਨੇ ਦੱਸਿਆ ਸੀਗਾ ਕਿ ਇਹਨੂੰ ਜੀਵਨ ਫੌਜੀ ਦੇ ਕਿਸੇ ਬੰਦੇ ਨੇ ਫੜਾਇਆ ਸੀਗਾ। ਅਸੀਂ ਉਹਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਕੋਲੋਂ ਵੀ ਹੋਰ ਪਿਸਟਲਸ ਜਾਂ ਹੋਰ ਵੀ ਜਿਹੜੇ ਸਮੱਗਰੀ ਆ ਉਹਨਾਂ ਕੋਲ, ਉਹਦੀ ਵੀ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਐਸਐਚਓ ਕਹਿ ਰਿਹਾ ਕਿ ਮੈਨੂੰ ਆਮ ਆਦਮੀ ਪਾਰਟੀ ਦਾ ਸਰਪੰਚ ਦੱਸ ਕੇ ਤੇ ਅ, ਜਿਹੜਾ ਉਹ ਪਾਰਟੀ ਜਿਹੜਾ ਆਪਣੇ ਵੱਲੋਂ ਕਹਿ ਰਹੀ ਹੈ, ਜਦ ਕਿ ਮੈਂ ਸਰਪੰਚ ਨਹੀਂ, ਮੈਂ ਤੇ ਅ, ਪੁਲਿਸ ਦਾ ਮੁਲਾਜ਼ਮ ਹਾਂ।
ਦੇਖੋ ਜੀ, ਜਿਹੜੀਆਂ ਵੀ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ, ਅਸੀਂ ਬਹੁਤ ਹੀ ਡੀਪਲੀ ਇਨਵੈਸਟੀਗੇਟ ਕਰਕੇ, ਪੰਜਾਬ ਪੁਲਿਸ ਇੱਕ ਬਹੁਤ ਹੀ ਪ੍ਰੋਫੈਸ਼ਨਲ ਫੋਰਸ ਹੈ ਅਤੇ ਜੇ ਇੱਦਾਂ ਦੀ ਕੋਈ ਵੀ ਗੱਲ ਸਾਡੇ ਸਾਹਮਣੇ ਆਉਂਦੀ ਹੈ, we are a very disciplined force. ਅਸੀਂ ਜੇ ਸਾਡਾ ਕੋਈ ਬੈਡ ਐਲੀਮੈਂਟ ਹੋਊਗਾ, ਅਸੀਂ ਉਹਦੇ ਤਹਿਤ ਵੀ ਕਾਰਵਾਈ ਕਰਾਂਗੇ। ਜੇ ਕੋਈ ਇਹ ਕੋਈ ਰਿਊਮਰ ਮੌਂਗਰਿੰਗ ਕਰ ਰਿਹਾ, ਉਹਦੇ ਤਹਿਤ ਵੀ, ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਆਖਰੀ ਸਵਾਲ, ਇੱਕ ਮਿੰਟ। ਇੱਕ ਸਰ, ਪਿਛ- ਪਰਸੋਂ ਕੱਲ ਪਰਸੋਂ ਤੁਹਾਡੀਆਂ ਟੀਮਾਂ ਲਗਾਤਾਰ ਬੀਐਸਐਫ ਨਾਲ ਔਰ ਆਰਮੀ ਨਾਲ ਮੀਟਿੰਗ ਕਰ ਰਹੀਆਂ ਸਰ, ਇਸ ਦੇ ਬਾਰੇ ਵੀ ਦੱਸ ਦਿਓ ਕਿ ਕਿਸ ਕਿ ਜਾਂ ਉਹਨਾਂ ਦੀ ਵੀ ਹੈਲਪ ਲਈ ਜਾ ਰਹੀ ਜਾਂ ਬੀਐਸਐਫ ਦੇ ਨਾਲ ਕਿਸ ਤਰ੍ਹਾਂ ਕੋਆਰਡੀਨੇਸ਼ਨ ਚੱਲ ਰਿਹਾ?
ਦੇਖੋ ਜੀ, ਇਹ ਇਹ ਜਿਹੜਾ ਸਮਗਲਿੰਗ ਦਾ ਹੈਗਾ ਜਾਂ ਜਿਹੜਾ ਗੈਂਗਸਟਰਵਾਦ ਹੈਗਾ, ਇਹ ਇਹ ਸਿਰਫ ਪੁਲਿਸ ਦੀ ਪ੍ਰੋਬਲਮ ਨਹੀਂ ਹੈ, ਇਹ ਸੁਸਾਇਟੀ ਦੀ ਪ੍ਰੋਬਲਮ ਹੈ ਅਤੇ ਸੁਸਾਇਟੀ ਦੀ ਰੱਖਿਆ ਕਰਨ ਵਾਸਤੇ ਇੱਥੇ ਬਹੁਤ ਹੀ ਡਿਫਰੈਂਟ ਫੋਰਸਿਸ ਨੇ। ਇਹ ਨੈਸ਼ਨਲ ਪ੍ਰੋਬਲਮ ਹੈਗੀ ਹੈ ਅਤੇ ਇਹਦੇ ਤਹਿਤ ਹੀ ਜਿਹੜੀ ਪੰਜਾਬ ਪੁਲਿਸ ਹੈ, ਬਹੁਤ ਹੀ closely in close coordination with B S F, army ਅਤੇ ਹੋਰ ਵੀ ਵੱਖ ਵੱਖ ਜਿਹੜੀਆਂ ਵੀ ਏਜੰਸੀਆਂ ਇੱਥੇ, ਅਸੀਂ ਸਾਰਿਆਂ ਨਾਲ ਮੀਟਿੰਗਾਂ ਕਰਦੇ ਰਹਿੰਦੇ ਹਾਂ time to time.
Thank you.